waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ। ਪਰਿਵਾਰ ਦੇ supneya da ghar ਵਿੱਚ ਜਿਹੜੇ ਦਿਮਾਗ ਦੀਆਂ ਗੰਭੀਰ ਬਿਮਾਰੀਆਂ ਦੇ ਕੈਂਪ ਲੱਗਦੇ ਆ ਤੇ ਦਵਾਈਆਂ ਦੇ ਲੰਗਰ ਲੱਗਦੇ ਆ, ਉਹਦੇ ਵਿੱਚ ਸਾਡੇ ਬਹੁਤ ਸਾਰੇ ਬੱਚੇ ਜਿਹੜੇ ਛੋਟੇ ਹੁੰਦੇ ਹੀ ਜਨਮ ਤੋਂ ਹੀ ਦਿਮਾਗੀ ਸਮੱਸਿਆਵਾਂ ਦੇ ਨਾਲ ਘਿਰੇ ਹੁੰਦੇ ਆ, ਉਹਨਾਂ ਦਾ ਇਲਾਜ ਕਰਨ ਵਾਸਤੇ ਸਭ ਤੋਂ ਪਹਿਲਾਂ ਉਹਨਾਂ ਦੇ ਟੈਸਟ ਕਰਾਉਣੇ ਪੈਂਦੇ ਆ, ਜਿਵੇਂ MRI, EEG, ਜਿਹਦੇ ਨਾਲ ਦਿਮਾਗ ਦੇ ਇਹ ਟੈਸਟ ਆ ਜਿਹਦੇ ਨਾਲ ਪਤਾ ਲੱਗਦਾ ਵੀ ਬੱਚੇ ਦੇ ਦਿਮਾਗ ਦੀ ਸਮੱਸਿਆ ਕੀ ਆ, ਕਿਹੜੇ ਹਿੱਸੇ ਤੇ ਜ਼ਿਆਦਾ ਪ੍ਰਭਾਵ ਪਿਆ ਹੋਇਆ। ਤੇ ਇਹ ਮਹਿੰਗੇ ਟੈਸਟ ਆ ਜਿਹੜੇ ਇਹ ਆਮ ਪਰਿਵਾਰਾਂ ਦੇ ਮੈਂਬਰ ਜਿਹੜੇ ਕਰਵਾ ਨਹੀਂ ਪਾਉਂਦੇ, ਜਿਹਦੇ ਕਰਕੇ ਬੱਚਿਆਂ ਦਾ ਸਹੀ ਇਲਾਜ ਨਹੀਂ ਚੱਲ ਪਾਉਂਦਾ ਜਿੰਨਾ ਟਾਈਮ ਉਹਨਾਂ ਦੀ ਸਹੀ ਬਿਮਾਰੀ ਨਹੀਂ ਪਤਾ ਲੱਗਦੀ। ਤੇ ਇਹ MRIਆਂ ਤੇ EEG ਸਾਡੇ ਗੁਰੂ ਕੇ ਲੰਗਰ ਜਿਹੜੇ ਦਵਾਈਆਂ ਦੇ ਲੱਗਦੇ ਆ, ਉਹਦੇ ਵਿੱਚ ਜਦੋਂ ਬੱਚਿਆਂ ਨੂੰ ਲੈ ਕੇ ਆਉਂਦੇ ਨੇ ਮਾਂ-ਬਾਪ, ਤੇ ਉਹਨਾਂ ਦੇ ਬਹੁਤ ਸਾਰੇ ਬੱਚਿਆਂ ਦੇ ਇਹ ਟੈਸਟ ਹੋਣ ਵਾਲੇ ਜ਼ਰੂਰੀ ਹੁੰਦੇ ਆ, ਪਰ ਇਹ ਮਹਿੰਗੇ ਹੋਣ ਕਰਕੇ ਟੈਸਟ ਅਸੀਂ ਵੀ ਫਿਰ ਥੋੜ੍ਹੇ ਥੋੜ੍ਹੇ ਕਰਕੇ ਬੱਚਿਆਂ ਨੂੰ ਟੈਸਟ ਕਰਵਾਉਣ ਦੇ ਵਿੱਚ ਆਪਣੇ ਵੱਲੋਂ ਕੋਸ਼ਿਸ਼ ਕਰਦੇ ਹਾਂ। ਤੇ ਇਸ ਵਾਰ ਵੀ ਜਿਹੜੇ ਕੈਂਪ ਦੇ ਵਿੱਚ ਬੱਚੇ ਸਿਲੈਕਟ ਹੋਏ ਨੇ ਜਿਨ੍ਹਾਂ ਦੇ MRI ਤੇ EEG ਹੋਣੀਆਂ ਵਾ, ਉਹ ਬੱਚੇ ਸੰਦੀਪ ਆ ਜੀ 9 ਸਾਲ ਦਾ ਹੁਸ਼ਿਆਰਪੁਰ ਤੋਂ, ਜਸਕੀਰਤ ਆ ਜੀ 3 ਸਾਲ ਦਾ ਕਪੂਰਥਲੇ ਤੋਂ, ਗੁਰਕੀਰਤ ਆ ਜੀ 5 ਸਾਲ ਦਾ ਫਿਰੋਜ਼ਪੁਰ ਤੋਂ, ਗੁਰਬਾਜ ਸਿੰਘ ਆ ਜੀ 6 ਸਾਲ ਦਾ ਜੀ ਗੁਰਦਾਸਪੁਰ ਤੋਂ ਆ ਜੀ, ਗੁਰਵਿੰਦਰ ਸਿੰਘ ਆ ਜੀ 6 ਸਾਲ ਦਾ ਬਰਨਾਲੇ ਤੋਂ ਆ, ਗੁਰਮੀਤ ਕੌਰ ਆ ਜੀ 9 ਸਾਲ ਦੀ ਫਰੀਦਕੋਟ ਤੋਂ ਆ, ਅਮਨਦੀਪ ਆ ਜੀ 9 ਸਾਲ ਫਰੀਦਕੋਟ ਤੋਂ, ਸੌਰੀ, ਫਤਿਹ ਸਿੰਘ 4 ਸਾਲਾਂ ਦਾ ਜੀ ਮਾਣੂਕਿਆਂ ਤੋਂ, ਵਰਸ਼ਾ ਵਾ ਜੀ ਇਹ ਫਤਿਹਾਬਾਦ ਤੋਂ ਆ 8 ਸਾਲ ਦੀ, ਅਮਨਦੀਪ ਸਿੰਘ ਆ ਜੀ 8 ਸਾਲ ਦਾ ਲੁਧਿਆਣੇ ਤੋਂ ਆ, ਫਿਰ ਕ੍ਰਿਸ਼ਨ ਕੁਮਾਰ ਆ ਜੀ 5 ਸਾਲ ਦਾ ਫਿਰੋਜ਼ਪੁਰ ਤੋਂ ਆ, ਮੋਨਿਕਾ ਜੀ 7 ਸਾਲ ਮਾਨਸਾ ਤੋਂ, ਤੇ ਰਾਜਵੀਰ ਸਿੰਘ ਆ ਜੀ ਇਹ 9 ਸਾਲ ਦਾ ਪਟਿਆਲੇ ਤੋਂ ਆ ਜੀ, ਜੈਸਮੀਨ ਆ ਜੀ 8 ਸਾਲ ਜਲੰਧਰ ਤੋਂ, ਪ੍ਰਿੰਸਦੀਪ ਆ ਜੀ 6 ਸਾਲ ਮਾਨਸਾ ਤੋਂ, ਫਿਰ ਅੰਬਰਜੋਤ ਆ ਜੀ 6 ਸਾਲ ਫਿਰੋਜ਼ਪੁਰ ਤੋਂ ਜੀ, ਅੰਮ੍ਰਿਤਪਾਲ ਸਿੰਘ ਆ ਜੀ 4 ਸਾਲ ਦਾ ਮੋਗੇ ਤੋਂ। 17 ਬੱਚਿਆਂ ਦੀਆਂ ਇਹ MRIਆਂ ਤੇ EEGਆਂ ਹੋਣੀਆਂ ਵਾ। ਤੇ ਇਹਨਾਂ ਬੱਚਿਆਂ ਦੇ ਇਸ ਟੈਸਟ ਨੂੰ ਕਰਾਉਣ ਵਾਸਤੇ ਜੇ ਕੋਈ ਭੈਣ ਕੋਈ ਭਰਾ ਸਾਡੀ ਮਦਦ ਕਰ ਸਕਦਾ, ਕੋਈ ਇੱਕ MRI, ਕੋਈ ਦੋ MRI, ਕੋਈ 4, 6, ਜਿੰਨੀਆਂ ਵੀ ਤੁਸੀਂ ਕਰ ਸਕਦੇ ਹੋ ਸੇਵਾ, ਜ਼ਰੂਰ ਮਾਇਓ ਸਾਡੇ ਇੱਥੇ ਡਾਇਗਨੋਸ ਸੈਂਟਰ ਆ, ਔਰੀਸਨ ਹਸਪੀਟਲ ਦੇ ਵਿੱਚ ਬਣਿਆ ਲੁਧਿਆਣੇ, ਉੱਥੋਂ ਇਹ ਟੈਸਟ ਹੋਣੇ ਆ। ਉਹ ਸਾਨੂੰ 20 ਤੋਂ 25% ਡਿਸਕਾਊਂਟ ਦਿੰਦੇ ਆ। ਉੱਦਾਂ ਇਹ ਟੈਸਟ ਮਹਿੰਗੇ ਹੁੰਦੇ ਆ, 6-6, 7-7 ਹਜ਼ਾਰ ਦੇ ਆ, ਪਰ ਉੱਥੇ ਸਾਨੂੰ ਇਹ 4000, 4500 ਦੇ ਵਿੱਚ ਹੋ ਜਾਂਦਾ ਟੈਸਟ। ਤੇ ਜੇ ਤੁਸੀਂ ਕੋਈ ਭੈਣ ਭਰਾ ਇਹਨਾਂ ਬੱਚਿਆਂ ਦੇ ਟੈਸਟ ਕਰਾਉਣ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੁੰਦੇ ਹੋ ਤਾਂ ਸਾਨੂੰ ਸੰਪਰਕ ਕਰਿਓ ਜੀ। ਫੋਨ ਕਰਕੇ ਆਪਣਾ ਯੋਗਦਾਨ ਪਾਉਣ ਲਈ ਸਾਡੇ ਨਾਲ ਸੰਪਰਕ ਕਰ ਲਿਓ, ਅਸੀਂ ਤੁਹਾਨੂੰ ਗਾਈਡ ਕਰ ਦਾਂਗੇ ਜੀ। ਤੇ ਬਹੁਤ ਬਹੁਤ ਧੰਨਵਾਦ। ਇਹਨਾਂ ਬੱਚਿਆਂ ਲਈ ਅਰਦਾਸ ਕਰਿਓ ਕਿ ਬੱਚੇ ਤੰਦਰੁਸਤ ਹੋ ਕੇ ਆਪਣੇ ਮਾਂ-ਬਾਪ ਦੇ ਸੁਪਨੇ ਪੂਰੇ ਕਰਨ। ਬਸ ਇੰਨੀਆਂ ਕੁ ਸਾਡੀਆਂ ਬੇਨਤੀਆਂ ਜੀ। Waheguru ji ਕਾ ਖਾਲਸਾ, waheguru ਜੀ ਕੀ ਫਤਿਹ।